ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ KUCHH GALAN DIL DIYAN। ਅੱਜ ਅਸੀਂ ਗੱਲ ਕਰਾਂਗੇ ਰਾਜਵੀਰ ਦੀ ਆ ਰਹੀ ਫਿਲਮ Yamla ਦੇ ਬਾਰੇ 'ਚ, ਪਰ ਉਸ ਤੋਂ ਪਹਿਲਾਂ ਆਓ ਕੁਝ ਉਹਨਾਂ ਗੱਲਾਂ ਬਾਰੇ ਗੱਲ ਕਰੀਏ ਜੋ ਰਾਜਵੀਰ ਦੇ ਇਸ ਦੁਨੀਆ ਤੇ ਚਲੇ ਜਾਣ ਤੋਂ ਬਾਅਦ ਵੇਖੀਆਂ, ਜੋ ਸਾਨੂੰ ਅੰਦਰੋਂ ਅੰਦਰੀ ਝੰਜੋੜ ਗਈਆਂ। Rajveer Jawanda ਇੱਕ ਨਾਂ ਨਹੀਂ, ਇੱਕ ਜਜ਼ਬਾਤ ਸੀ। ਕੀ ਤੁਹਾਨੂੰ ਪਤਾ ਹੈ ਦੋਸਤੋ, Rajveer Jawanda ਸੱਭਿਆਚਾਰਕ ਪਿੰਡ ਦਾ ਰਹਿਣ ਵਾਲਾ ਸੀ। ਉਹ ਸਿਰਫ ਇੱਕ ਗਾਇਕ ਨਹੀਂ ਸੀ, ਉਹ ਇੱਕ ਸਾਫ਼ ਦਿਲ ਦਾ ਇਨਸਾਨ, ਇੱਕ ਸੱਚੀ ਰੂਹ ਸੀ। ਕਈ ਵਾਰ ਬੰਦਾ ਜਦੋਂ ਜਿੰਦਾ ਹੁੰਦਾ ਹੈ ਨਾ, ਤਾਂ ਉਸ ਦੀ ਕਦਰ ਨਹੀਂ ਹੁੰਦੀ, ਪਰ ਜਦੋਂ ਉਹ ਚਲਾ ਜਾਂਦਾ ਹੈ ਤਾਂ ਉਸ ਦੀ ਹਰ ਮੁਸਕਾਨ, ਹਰ ਬੋਲ, ਹਰ ਗਾਣਾ ਦਿਲ ਤੇ ਟਿਕ ਜਾਂਦਾ ਹੈ। ਰਾਜਵੀਰ ਵੀ ਉਹੋ ਜਿਹਾ ਸੀ। ਅਧੂਰੇ ਰਹਿ ਗਏ ਸ਼ੋਅ, ਪਰ ਦੋਸਤਾਂ ਨੇ ਕੀਤੇ। ਜਦੋਂ ਰਾਜਵੀਰ ਚਲਾ ਗਿਆ ਤਾਂ ਉਸਦੇ ਕਈ ਸ਼ੋਅ ਬਾਕੀ ਸਨ, ਪਰ ਦੋਸਤ ਕਿਸ ਨੂੰ ਕਹਿੰਦੇ ਨੇ? ਕੰਵਰ ਗਰੇਵਾਲ, ਜੱਸ ਬਾਜਵਾ, ਕੁਲਵਿੰਦਰ ਬਿੱਲਾ, ਕਰਮਜੀਤ ਅਨਮੋਲ, ਇਹਨਾਂ ਸਾਰਿਆਂ ਨੇ ਮਿਲ ਕੇ ਕਿਹਾ, ਜਿਹੜੇ ਰਾਜਵੀਰ ਦੇ ਸ਼ੋਅ ਰਹਿ ਗਏ ਅਸੀਂ ਰਲ ਮਿਲ ਕੇ ਲਾਵਾਂਗੇ ਅਤੇ ਜੋ ਵੀ ਕਮਾਈ ਹੋਵੇਗੀ ਉਹ ਰਾਜਵੀਰ ਦੇ ਬੱਚਿਆਂ ਲਈ ਹੋਵੇਗੀ। ਇਹ ਹੁੰਦਾ ਹੈ ਸੱਚਾ ਰਿਸ਼ਤਾ, ਜੋ ਖੂਨ ਨਾਲੋਂ ਵੀ ਵੱਧ ਕੇ ਹੁੰਦਾ ਹੈ। ਦੋਸਤੋ, ਰਾਜਵੀਰ ਦੇ ਭੋਗ ਦੇ ਦਿਨ ਹਜ਼ਾਰਾਂ ਲੋਕ, ਸੈਂਕੜੇ ਕਲਾਕਾਰ, ਸਾਰਾ ਪਿੰਡ ਰੋਇਆ ਸੀ। ਉੱਥੇ ਗੁਰਦਾਸ ਮਾਨ ਸਾਹਿਬ ਵੀ ਪਹੁੰਚੇ ਸਨ। ਉਹਨਾਂ ਨੇ ਹਰ ਕਲਾਕਾਰ ਦੀਆਂ ਗੱਲਾਂ ਸੁਣੀਆਂ ਤੇ ਉਹਨਾਂ ਦੀ ਮਿੱਤਰਤਾ ਨੂੰ ਸਲਾਮ ਕੀਤਾ ਤੇ ਫਿਰ ਉਹਨਾਂ ਨੇ ਗੱਲ ਕਹੀ, ਜੇ ਹੋ ਸਕੇ ਮੇਰੀ ਸੇਵਾ ਵੀ ਲੈ ਲਓ, ਮੈਂ ਵੀ ਰਾਜਵੀਰ ਲਈ ਕੁਝ ਕਰਨਾ ਚਾਹੁੰਦਾ ਹਾਂ। ਇਹ ਬੋਲ ਸੁਣ ਕੇ ਦਿਲ ਕੰਬ ਗਿਆ, ਰੂਹ ਕੰਬ ਗਈ। ਕਈਆਂ ਦੀਆਂ ਅੱਖਾਂ ਵਿੱਚ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸਨ। ਪਰ ਵੀਰੇ, ਉਸ ਤੋਂ ਬਾਅਦ ਜੋ ਖਬਰਾਂ ਚੱਲੀਆਂ ਉਹ ਤਾਂ ਹੱਦ ਹੀ ਸੀ। ਇਹ ਤਾਂ ਦਰਦ ਹੀ ਦਰਦ ਸੀ ਹੀ। ਪਰ ਜਦੋਂ ਕਈ YouTube channel ਵੇਖੇ, ਕਈ ਵੀਡੀਓਜ਼ ਵੇਖੀਆਂ, ਕਿਸੇ ਨੇ ਲਿਖਿਆ ਸੀ ਰਾਜਵੀਰ ਤੇ ਕਾਲਾ ਜਾਦੂ ਹੋਇਆ ਸੀ, ਕਿਸੇ ਨੇ ਲਿਖਿਆ ਰਾਜਵੀਰ ਵਾਪਸ ਆ ਗਿਆ ਘਰੇ, ਮਾਂ ਨੇ ਘੁੱਟ ਕੇ ਲਾਇਆ ਸੀਨੇ ਨਾਲ। ਯਾਰੋ, ਇਹ ਕੀ ਹੈ? ਵਿਊਜ਼ ਲਈ, ਲਾਈਕ ਲਈ, ਪੈਸਿਆਂ ਲਈ ਇਨਸਾਨ ਕਿੱਥੇ ਤੱਕ ਡਿੱਗ ਸਕਦਾ ਹੈ? ਇੱਕ ਮਾਂ ਜਿਸ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਤੁਸੀਂ ਸੋਚ ਸਕਦੇ ਹੋ ਉਸ ਦੇ ਨਾਲ ਕੀ ਬੀਤਦੀ ਹੋਵੇਗੀ। ਅਸੀਂ ਸਭ ਕਦੇ ਨਾ ਕਦੇ ਵਿਊਜ਼ ਲਈ, ਲਾਈਕ ਲਈ ਗੱਲ ਕੀਤੀ, ਪਰ ਸੱਚ ਸੱਚ ਇਹ ਹੈ ਵੀਰੇ, ਕਈ ਵਾਰ ਅਸੀਂ ਵਿਊਜ਼ ਲਈ, ਸਬਸਕ੍ਰਾਈਬਰ ਲਈ, ਟ੍ਰੈਂਡ ਲਈ ਕਈ ਗੱਲਾਂ ਕਰ ਦਿੰਦੇ ਹਾਂ, ਪਰ ਸੋਚੋ ਕਿ ਅਸੀਂ ਰਾਜਵੀਰ ਦੇ ਪਰਿਵਾਰ ਲਈ ਕੁਝ ਕੀਤਾ? ਅਸੀਂ ਉਸ ਦੇ ਕੰਮ ਨੂੰ ਅੱਗੇ ਵਧਾਇਆ? ਕੀ ਅਸੀਂ ਉਸ ਦੀ ਯਾਦ ਨੂੰ ਇੱਜ਼ਤ ਦਿੱਤੀ? ਨਹੀਂ, ਸ਼ਾਇਦ ਇਹ ਨਹੀਂ, ਪਰ ਹੁਣ ਵੀ ਵੇਲਾ ਹੈ, ਹੁਣ ਵੀ ਅਸੀਂ ਉਹ ਕਰ ਸਕਦੇ ਹਾਂ ਜੋ ਸੱਚੇ ਫੈਨ ਕਰਦੇ ਨੇ। ਰਾਜਵੀਰ ਲਈ ਸਭ ਤੋਂ ਵੱਡਾ ਤੋਹਫਾ ਉਸਦੀ ਫਿਲਮ Yamla ਵੇਖਣ ਜਾਣਾ। ਜੇ ਤੂੰ ਸੱਚਮੁੱਚ ਰਾਜਵੀਰ ਨੂੰ ਦਿਲੋਂ ਪਿਆਰ ਕਰਦਾ ਹੈ, ਜੇ ਤੂੰ ਉਸਦੀ ਯਾਦ ਨੂੰ ਜਿੰਦਾ ਰੱਖਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਉਸਦਾ ਕੰਮ, ਉਸਦੀ ਮਿਹਨਤ ਲੋਕਾਂ ਤੱਕ ਪਹੁੰਚੇ, ਤਾਂ ਵੀਰੇ ਰਾਜਵੀਰ ਦੀ ਆਉਣ ਵਾਲੀ ਫਿਲਮ Yamla ਜ਼ਰੂਰ ਵੇਖੀਂ। ਥੀਏਟਰ 'ਚ ਵੇਖੀਂ, ਦੋਸਤਾਂ ਨਾਲ ਵੇਖੀਂ, ਪਰਿਵਾਰ ਨਾਲ ਵੇਖੀਂ। ਸ਼ੋਰ ਪਾਓ, ਉਸ ਦਾ ਨਾਂ ਲਵੋ, ਉਸ ਦੀ ਮਿਹਨਤ ਨੂੰ ਸਲਾਮ ਕਰੋ। ਇਹੋ ਹੋਵੇਗਾ ਸੱਚੇ ਫੈਨ ਹੋਣ ਦਾ ਸਬੂਤ, ਇਹੋ ਹੋਵੇਗੀ ਇੱਜ਼ਤ ਜੋ ਅਸੀਂ ਉਸ ਨੂੰ ਦੇ ਸਕਦੇ ਹਾਂ। ਰਾਜਵੀਰ ਦੀ ਆਵਾਜ਼, ਉਸ ਦੀ ਮੁਸਕਾਨ ਸਾਡੇ ਦਿਲਾਂ 'ਚ ਹਮੇਸ਼ਾ ਜਿੰਦਾ ਰਹੇਗੀ। ਆਓ ਸਭ ਮਿਲ ਕੇ ਰਾਜਵੀਰ ਦੀਆਂ ਯਾਦਾਂ ਨੂੰ, ਉਸ ਦੀ ਆਵਾਜ਼ ਨੂੰ, ਉਸ ਦੇ ਸੱਚੇ ਜਜ਼ਬਾਤਾਂ ਨੂੰ ਜਿੰਦਾ ਰੱਖੀਏ। ਉਹ ਤਾਂ ਚਲਾ ਗਿਆ, ਪਰ ਅੱਜ ਵੀ ਹਰ ਗਾਣੇ 'ਚ, ਹਰ ਮੁਸਕਾਨ 'ਚ, ਹਰ ਧੜਕਣ 'ਚ ਜਿੰਦਾ। ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ, ਜੇ ਇਸ ਵੀਡੀਓ ਨੂੰ ਤੁਹਾਨੂੰ ਥੋੜਾ ਵੀ ਸੋਚਣ ਲਈ ਮਜਬੂਰ ਕੀਤਾ, ਤਾਂ ਚੈਨਲ KUCHH GALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ, ਕਿਉਂਕਿ ਇੱਥੇ ਅਸੀਂ